ਇਹ ਸਰਕਾਰ ਨੇ ਜੇ ਟਾਈਮ ਲਿੰਪੀ ਸਕਿਨ ਆਈ, ਗਊਆਂ ਮਰ ਗਈਆਂ, ਉਹ ਟਾਈਮ ਦਾ 30,000 ਰੁਪਇਆ ਪਰ ਗਾਂ ਦਾ ਆਇਆ। ਸਾਡੇ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਵੀ 20 ਪਾ ਕੇ 50,000 ਦੇਵਾਂਗੇ, ਅੱਜ ਉਹ ਵੀ 30 ਖਾ ਗਏ। ਇਹ ਕਿਹੜੀਆਂ ਗੱਲਾਂ ਕਰਦੇ ਆ?
ਤੁਸੀਂ ਹੜ੍ਹਾਂ ਦੀ ਗੱਲ ਕਰਦੇ ਹੋ, ਅੱਜ ਤੋਂ 2 ਮਹੀਨੇ ਪਹਿਲਾਂ ਜਥੇਬੰਦੀ ਵੱਲੋਂ ਬਹੁਤ ਬੇਨਤੀਆਂ ਕੀਤੀਆਂ ਗਈਆਂ, ਧਰਨਾ ਲਾਇਆ ਗਿਆ ਹਰੀਕੇ ਹੈੱਡ ਤੇ ਵੀ ਨਾਲ ਦੀ ਨਾਲ ਜਿਹੜਾ ਪਾਣੀ ਰਿਲੀਜ਼ ਕੀਤਾ ਜਾਵੇ ਤਾਂ ਜੋ ਸਾਡੇ ਹੜ੍ਹ ਪੀੜਤ ਕਿਸਾਨ ਬਚ ਸਕਣ। ਪਰ ਇੰਨੀ ਅਣਗਹਿਲੀ ਮਹਿਕਮੇ ਦੀ, ਪਰ ਉਹਨਾਂ ਇੱਕ ਨਹੀਂ ਸੁਣੀ, ਪੌਂਡ ਪੂਰਾ ਕਰਦੇ ਰਹਿ ਗਏ। ਇੱਥੇ ਕੱਲ ਇੱਕ ਢਾਹ ਬੜੀ ਤਗੜੀ ਲੱਗ ਕੇ ਜਿਹੜਾ ਬੰਨ ਰੁੜ ਜਾਣਾ ਸੀ, ਜਿਹੜੇ ਅਨੇਕਾਂ ਪਿੰਡ, ਜਿਹੜੇ ਦਰਜਨਾਂ ਪਿੰਡ ਸਾਡੇ ਪਾਣੀ ਦੇ ਵਿੱਚ ਹੋਰ ਲਪੇਟ ਦੇ ਵਿੱਚ ਆ ਜਾਣ, ਸਾਡੇ ਕਿਸਾਨ ਨਾਲ ਹੋਰ ਰਲ ਜਾਣੇ ਸੀ।
ਅਸੀਂ ਪਹੁੰਚੇ ਅੱਜ ਪਿੰਡ ਸਭਰਾ ਦੇ ਧੁੱਸੀ ਬੰਨ ਤੇ ਕਿ ਜਿੱਥੇ ਕਿ ਦੇਖ ਸਕਦੇ ਹੋ ਕਿ ਬੀਤੇ ਕੁਝ ਦਿਨ ਪਹਿਲਾਂ ਕਿ ਇੱਥੇ 10 ਫੁੱਟ ਦੇ ਕਰੀਬ ਜਿਹੜੀ ਕਿ ਦਰਿਆ ਵੱਲੋਂ ਜਿਹੜੀ ਕਿ ਮਿੱਟੀ ਜਿਹੜੀ ਬੰਨ ਦੇ ਨਾਲੋਂ ਧੱਸ ਲਿੱਤੀ ਗਈ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਸ ਦੀ ਅਨਾਉਂਸਮੈਂਟ ਪਿੰਡਾਂ ਦੇ ਵਿੱਚ ਕਰਵਾਈ ਗਈ ਹੈ ਤੇ ਲੋਕ ਹੁਣ ਇਸ ਬੰਨ ਨੂੰ ਪੂਰਨ ਲਈ ਆਪ ਹੀ ਜਿਹੜਾ ਕਿ ਲੱਗੇ ਹੋਏ ਹਨ। ਫਿਲਹਾਲ ਕੱਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਇੱਥੇ ਮੌਕੇ ਤੇ ਪਹੁੰਚੇ ਸਨ, ਪਰ ਉਸ ਟਾਈਮ ਤੇ ਵੀ ਜਿਹੜੇ ਲੋਕਾਂ ਦਾ ਰੋਸ ਇੱਕ ਵੇਖਣ ਨੂੰ ਮਿਲਿਆ ਸੀ ਕਿ ਲੋਕਾਂ ਦਾ ਕਹਿਣਾ ਸੀ ਕਿ ਜਦ 10 ਦਿਨ ਪਹਿਲਾਂ ਇੱਥੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਸੀ ਕਿ ਇਸ ਦਰਿਆ ਦੇ ਜਿਹੜੀ ਬੰਨ ਜਿਹੜਾ ਕਿ ਕਮਜ਼ੋਰ ਹੈ, ਪਰ ਉਸ ਤੋਂ ਬਾਅਦ ਵੀ ਇੱਥੇ ਕੋਈ ਜਿਹੜਾ ਕਿ ਧਿਆਨ ਪ੍ਰਸ਼ਾਸਨ ਵੱਲੋਂ ਨਹੀਂ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਦਾ ਨਤੀਜਾ ਇਹ ਹੋਇਆ ਕਿ ਇਹ ਜਦੋਂ ਬੰਨ ਰੁੜਨਾ ਸ਼ੁਰੂ ਹੋਇਆ ਤਾਂ ਲੋਕ ਆਪ ਹੀ ਜਿਹੜੇ ਘਰਾਂ ਚੋਂ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪੁੱਜੇ ਅਤੇ ਲੋਕ ਜਿਹੜੇ ਹੁਣ ਤੱਕ ਇਹ ਜਿਹੜੀ ਸੇਵਾ ਕਰ ਰਹੇ ਹਨ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਇਹ ਕੁਝ ਮਸ਼ੀਨਾਂ ਇੱਥੇ ਜਾਂ ਕੁਝ ਜਿਹੜਾ ਸਮਾਨ ਜਿਹੜਾ ਇੱਥੇ ਭੇਜਿਆ ਗਿਆ ਹੈ ਤੇ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਦੇ ਨਾਲ ਜਿਹੜੇ ਆਪ ਖੁਦ ਹੀ ਜਿਹੜੀ ਸੇਵਾ ਇੱਥੇ ਜਿਹੜੀ ਨਿਭਾ ਰਹੇ ਹਨ। ਤੁਸੀਂ ਦੇਖ ਸਕਦੇ ਹੋ, ਕੈਮਰਾ ਉਹਨਾਂ ਕਰਾਂ ਅੱਗੇ ਹੋ ਕੇ ਦਿਖਾਉਣ ਕਿ ਲੋਕ ਜਿਹੜੇ ਆਪ ਮੁਹਾਰੇ ਹੋ ਕੇ ਜਿਹੜੇ ਸੇਵਾ ਕਰ ਰਹੇ ਹਨ ਤੇ ਮਿੱਟੀ ਜਿਹੜੀ ਦੂਰ ਦਰਾਡੋਂ ਲਿਆ ਕੇ ਜਿਹੜੀ ਕਾਰ ਸੇਵਾ ਸੰਸਥਾ ਨੇ ਜਾਂ ਹੋਰ ਸੰਸਥਾ ਨੇ ਉਹਨਾਂ ਵੱਲੋਂ ਇਸ ਬੰਨ ਨੂੰ ਬਚਾਉਣ ਲਈ ਜਿਹੜੀ ਮਿੱਟੀ ਪਾਈ ਜਾ ਰਹੀ ਹੈ, ਕਿਉਂਕਿ ਇਸੇ ਬੰਨ ਤੋਂ ਥੋੜੀ ਹੀ ਦੂਰ ਪੈਂਦੇ ਪਿੰਡ ਘੜੁੰਮ ਵਿਖੇ 2023 ਵਿੱਚ ਬੰਨ ਟੁੱਟਾ ਸੀ, ਜਿਸ ਨਾਲ ਤਕਰੀਬਨ 3 ਤੋਂ 4000 ਏਕੜ ਫਸਲ ਅਤੇ ਕਈ ਪਿੰਡ ਜਿਹੜੀ ਉਸ ਦੀ ਮਾਰ ਹੇਠ ਆਏ ਸਨ। ਮੇਰੇ ਨਾਲ ਕੋਟ ਬੁੱਢਾ ਜਥੇਬੰਦੀ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। 2023 ਦੇ ਵਿੱਚ ਵੀ ਇੱਕ flood ਆਇਆ ਸੀ ਜਿਸ ਨਾਲ ਬੜਾ ਏਰੀਆ ਪ੍ਰਭਾਵਿਤ ਹੋਇਆ ਸੀ। ਹੁਣ ਉਸੇ ਤਰ੍ਹਾਂ ਦਾ ਫੇਰ ਮਾਹੌਲ ਇੱਥੇ ਬਣਦਾ ਦਿਖਾਈ ਦੇ ਰਿਹਾ, ਕਾਰਨ ਕੀ ਹੈ?
ਮੈਂ ਪਹਿਲੋਂ ਆਪਦੇ ਦੇਸ਼ ਦਾ, ਸਾਡੇ ਭਾਈਚਾਰਾ ਪੱਤਰਕਾਰ ਦਾ ਚੌਥਾ ਥੰਮ ਧੰਨਵਾਦ ਕਰਦਾ। 23 ਦੇ ਵਿੱਚ ਇਹ ਸਰਕਾਰ ਨੇ ਕੱਖ ਨਹੀਂ ਦਿੱਤਾ। ਉਹ ਟਾਈਮ 6700 ਰੁਪਈਆ ਸੈਂਟਰ ਗਵਰਨਮੈਂਟ ਨੇ ਦਿੱਤਾ, ਉਹ ਵੀ ਖਾ ਗਏ, ਆਪਦੇ ਕੋਲੋਂ ਇੱਕ ਦੁੱਕੀ ਨਹੀਂ। ਕੱਲ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਜਿਨ੍ਹਾਂ ਨੇ ਖੱਡੇ ਦੀ ਸਿਫਾਰਿਸ਼ ਕੀਤੀ ਆ, ਜਿਹੜਾ ਖੱਡੇ ਦੀ ਸਿਫਾਰਿਸ਼ ਉਹਦੀ, ਜਿਹੜਾ 23 ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਦੇ ਵਿੱਚ ਰੇਤ, ਸਾਡੇ ਹਜ਼ਾਰਾਂ ਏਕੜ ਝੋਨਾ ਖਰਾਬ ਹੋਇਆ, ਤੇ ਅੱਜ ਫੇਰ ਕੱਲ ਸਿਫਾਰਿਸ਼ ਕਰਦੇ ਵੀ ਖੱਡਾ ਲੱਗ ਜਾਂਦਾ, ਤੁਹਾਨੂੰ ਅੱਜ ਵਾਲਾ ਦਿਨ ਨਾ ਵੇਖਣਾ ਪੈਂਦਾ। ਮੈਂ ਧੰਨਵਾਦ ਕਰਦਾ ਸੰਪਰਦਾ ਸਰਹਾਲੀ ਸਾਹਿਬ, ਸੰਤ ਮਹਾਂਪੁਰਸ਼ ਬਾਬਾ ਤਾਰਾ ਸਿੰਘ, ਸੰਪਰਦਾ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਜਿਨ੍ਹਾਂ ਨੇ ਇਹਨਾਂ ਸੰਪਰਦਾਵਾਂ ਨੇ ਸਾਡੀਆਂ ਬਾਹਾਂ ਫੜੀਆਂ, ਸਾਡੇ ਆਸ-ਪਾਸ ਦੇ ਸੰਗਤਾਂ ਨੇ, ਲਾਗੇ ਪਿੰਡਾਂ ਦੇ ਸਾਡੇ ਭਾਈਚਾਰੇ ਨੇ ਜਿਨ੍ਹਾਂ ਨੇ ਬਾਂਹ ਫੜੀ, ਅਸੀਂ ਧੰਨਵਾਦ ਕਰਦੇ ਹਾਂ। ਇਹ ਸਰਕਾਰ ਨੇ ਜੇ ਟਾਈਮ ਲਿੰਪੀ ਸਕਿਨ ਆਈ, ਗਊਆਂ ਮਰ ਗਈਆਂ, ਉਹ ਟਾਈਮ ਦਾ 30,000 ਰੁਪਈਆ ਪਰ ਗਾਂ ਦਾ ਆਇਆ। ਸਾਡੇ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਵੀ 20 ਪਾ ਕੇ 50,000 ਦੇਵਾਂਗੇ, ਅੱਜ ਉਹ ਵੀ 30 ਖਾ ਗਏ। ਇਹ ਕਿਹੜੀਆਂ ਗੱਲਾਂ ਕਰਦੇ ਆ? ਇਹ ਕੱਲ ਝੂਠ, ਝੂਠ ਤੋਂ ਸਿਵਾਏ ਗੱਲ ਹੀ ਕੋਈ ਨਹੀਂ। ਕਿਹੜਾ ਇਹਨਾਂ ਮੁਆਵਜ਼ਾ ਦਿੱਤਾ, ਕੀ ਕੀਤਾ? ਆਹ ਬੰਨ ਰੌਲਾ ਪਾਉਂਦੇ ਹਾਂ ਤੇ ਇੱਥੇ ਕੰਧ ਲੱਗ ਜੇ, ਜੇ ਕੰਧ ਲੱਗੀ ਹੁੰਦੀ ਤਾਂ ਸਾਨੂੰ ਆਹ ਚੀਜ਼ ਦਾ ਮੂੰਹ ਨਹੀਂ ਸਾਨੂੰ ਵੇਖਣਾ ਪੈਂਦਾ ਸਾਡਾ, ਜੋ ਅੱਜ ਸਾਡੇ ਨਾਲ ਹਾਲਤ ਹੋ ਰਹੀ ਆ।
ਇਹਨਾਂ ਕਿਸਾਨ ਜਿਨ੍ਹਾਂ ਦਾ ਸਿੱਧੇ ਤੌਰ ਤੇ ਦੇਖਣ ਨੂੰ ਰੋਸ ਜਿਹੜਾ ਸਰਕਾਰ ਪ੍ਰਤੀ ਅਤੇ ਇੱਥੋਂ ਦੇ ਮੰਤਰੀ ਲਾਲਜੀਤ ਸਿੰਘ ਪ੍ਰਤੀ ਵੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਖੁਦ ਮੁਹਾਰੇ ਹੋਏ ਉਹਨਾਂ ਤੇ ਮੇਰੇ ਨਾਲ ਕਿਸਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਵੀ ਜਿਹੜੇ ਕਿ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਵਾਂਗਾ ਕਿ ਜਿਸ ਤਰੀਕੇ ਨਾਲ ਸੰਗਤ ਅਤੇ ਨੌਜਵਾਨ ਜਿਹੜੇ ਕਿ ਆਪ ਖੁਦ ਲੱਗੇ ਹੋਏ ਹਨ ਤੇ ਆਪ ਹੀ ਮਿੱਟੀ ਪਾ ਕੇ ਇਸ ਦਰਿਆ ਨੂੰ ਜਿਹੜਾ ਕਿ ਪੂਰਨ ਦੀ ਕੋਸ਼ਿਸ਼ ਕਰ ਰਹੇ ਹਨ ਕਿ ਕਈ ਜਿਹੜੇ ਪਿੰਡ ਇਸ ਦੀ ਮਾਰ ਹੇਠੋਂ ਆਉਣ ਤੋਂ ਬਚ ਸਕਣ। ਸਾਡੇ ਨਾਲ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨਾਲ ਗੱਲ ਕਰਾਂਗੇ। ਪ੍ਰਧਾਨ ਜੀ, ਲਗਾਤਾਰ ਜਦੋਂ ਦੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਉਦੋਂ ਦੇ ਹੀ ਤੁਸੀਂ ਪਿੰਡਾਂ ਦੇ ਵਿੱਚ ਵਿਚਰ ਰਹੇ ਜੇ ਤੇ ਹੁਣ ਵੀ ਅੱਜ ਤੁਸੀਂ ਇੱਥੇ ਸਭਰਾ ਦੇ ਵਿੱਚ ਪਹੁੰਚੇ ਜੇ, ਕਿਹੋ ਜਿਹੇ ਹਾਲਾਤ ਨੇ ਤੇ ਕੀ ਸਰਕਾਰਾਂ ਪ੍ਰਤੀ ਤੁਸੀਂ ਆਸ ਰੱਖਦੇ ਜੇ?
ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਹੜ੍ਹ ਪੀੜਤ ਕਿਸਾਨਾਂ ਦੀ ਜਿਹੜੀ ਆਵਾਜ਼ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਭੇਜ ਰਹੇ ਹੋ। ਔਰ ਮੈਂ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਤੁਸੀਂ ਹੜ੍ਹਾਂ ਦੀ ਗੱਲ ਕਰਦੇ ਹੋ, ਅੱਜ ਤੋਂ 2 ਮਹੀਨੇ ਪਹਿਲਾਂ ਜਥੇਬੰਦੀ ਵੱਲੋਂ ਬਹੁਤ ਬੇਨਤੀਆਂ ਕੀਤੀਆਂ ਗਈਆਂ, ਧਰਨਾ ਲਾਇਆ ਗਿਆ ਹਰੀਕੇ ਹੈੱਡ ਤੇ ਵੀ ਨਾਲ ਦੀ ਨਾਲ ਜਿਹੜਾ ਪਾਣੀ ਰਿਲੀਜ਼ ਕੀਤਾ ਜਾਵੇ ਤਾਂ ਜੋ ਸਾਡੇ ਹੜ੍ਹ ਪੀੜਤ ਕਿਸਾਨ ਬਚ ਸਕਣ। ਪਰ ਇੰਨੀ ਅਣਗਹਿਲੀ ਮਹਿਕਮੇ ਦੀ, ਪਰ ਉਹਨਾਂ ਇੱਕ ਨਹੀਂ ਸੁਣੀ, ਪੌਂਡ ਪੂਰਾ ਕਰਦੇ ਰਹਿ ਗਏ। ਪੌਂਡ ਪੂਰਾ ਹੁੰਦਿਆਂ ਹੁੰਦਿਆਂ ਸਾਡੇ ਕਪੂਰਥਲਾ ਜਿਹੜਾ ਮਾਰਿਆ ਗਿਆ, tarntarn ਦੇ ਅਨੇਕਾਂ ਪਿੰਡ ਜਿਹੜੇ ਮਾਰੇ ਗਏ, ਸਾਡੇ ਕਿਸਾਨਾਂ ਦੀਆਂ ਪੁੱਤਾਂ ਵਾਂਗੂ ਫਸਲਾਂ ਜਿਹੜੀਆਂ ਪਲੀਆਂ ਸੀ ਉਹ ਮਾਰੀਆਂ ਗਈਆਂ। ਔਰ ਮੈਂ ਜਿੱਥੇ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿੱਥੇ ਤੁਸੀਂ ਅੱਜ ਖੜੇ ਹੋ, ਇੱਥੇ ਕੱਲ ਇੱਕ ਢਾਹ ਬੜੀ ਤਗੜੀ ਲੱਗ ਕੇ ਜਿਹੜਾ ਬੰਨ ਰੁੜ ਜਾਣਾ ਸੀ, ਜਿਹੜੇ ਅਨੇਕਾਂ ਪਿੰਡ, ਜਿਹੜੇ ਦਰਜਨਾਂ ਪਿੰਡ ਸਾਡੇ ਪਾਣੀ ਦੇ ਵਿੱਚ ਹੋਰ ਲਪੇਟ ਦੇ ਵਿੱਚ ਆ ਜਾਣੇ, ਸਾਡੇ ਕਿਸਾਨ ਨਾਲ ਹੋਰ ਰਲ ਜਾਣੇ ਸੀ, ਇਹਨਾਂ ਦੀਆਂ ਫਸਲਾਂ ਡੁੱਬ ਜਾਣੀਆਂ ਸੀ। ਪਰ ਜਿੱਥੇ ਤੁਸੀਂ ਪ੍ਰਸ਼ਾਸਨ ਦੀ ਗੱਲ ਕਰਦੇ ਹੋ, ਇੱਕ ਵੀ ਪ੍ਰਸ਼ਾਸਨ ਦਾ ਧਿਆਨ ਨਹੀਂ ਦਿੱਤਾ ਗਿਆ ਇਹਨਾਂ ਕੰਮਾਂ ਤੇ। ਮੈਂ ਤਾਂ ਧੰਨਵਾਦ ਕਰਦਾ ਮਹਾਂਪੁਰਖਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਬਾਬਾ ਸੁੱਖਾ ਸਿੰਘ ਜੀ ਔਰ ਜਿੰਨੀਆਂ ਵੀ ਇੱਥੇ ਮਹਾਂਪੁਰਖਾਂ ਦੇ ਸਹਿਯੋਗ ਨਾਲ ਸੇਵਾਵਾਂ ਚੱਲ ਰਹੀਆਂ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਹੈ ਔਰ ਉਹਨਾਂ ਬੰਨ੍ਹ ਨੂੰ ਬਚਾਇਆ ਹੈ। ਔਰ ਇੱਥੇ ਛੱਡ ਕੇ ਸਾਡੇ ਕਪੂਰਥਲੇ ਦੇ ਵਿੱਚ ਵੀ, ਉੱਥੇ ਵੀ ਜਿੱਥੇ ਬੰਨ੍ਹ ਟੁੱਟੇ ਨੇ, ਉੱਥੇ ਵੀ ਸੰਗਤਾਂ ਵੱਲੋਂ, ਮਹਾਂਪੁਰਖਾਂ ਵੱਲੋਂ ਜਿਹੜੀ ਹੜ੍ਹ ਪੀੜਤਾਂ ਦੀ ਬਾਂਹ ਫੜੀ ਜਾ ਰਹੀ ਹੈ। ਔਰ ਦੂਜੇ ਬੰਨੇ ਗੱਲ ਕਰੀਏ, ਕੱਲ੍ਹ ਪੰਜਾਬ ਸਰਕਾਰ ਦੇ ਮਿਨਿਸਟਰ ਆਏ ਸੀ ਇੱਥੇ। ਅਸੀਂ ਜਿੰਨਾ ਚਿਰ ਇੱਥੇ ਰਹੇ ਉਹ ਆਏ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨੇ ਸੀ, ਪਰ ਸਾਨੂੰ ਝਕਾਨੀ ਦੇ ਕੇ 2 ਘੰਟੇ ਇੱਥੇ ਮੈਂ ਉਡੀਕ ਕੇ ਫਿਰ ਵਾਪਸ ਦੂਜੇ ਪਿੰਡਾਂ 'ਚ ਗਿਆ ਤੇ ਬਾਅਦ ਵਿੱਚ ਆਏ ਨੇ। ਉਹਨਾਂ ਇੱਥੇ ਇਹ ਗੱਲ ਕਹੀ ਆ ਕਿ ਜੇ ਖੱਡ ਚੱਲਣ ਦਿੰਦੇ ਕਿਸਾਨ ਤੇ ਅੱਜ ਅਸੀਂ ਹੋਰ ਪੈਸੇ ਦੇ ਦੇਣੇ ਸੀ। ਮੈਂ ਇਹਨੂੰ ਦੱਸਣਾ ਚਾਹੁੰਦਾ, ਤੁਸੀਂ ਖੱਡ ਨਹੀਂ ਚਲਾ ਸਕਦੇ। ਸਾਡੀਆਂ ਪੁੱਤਾਂ ਵਰਗੀਆਂ ਫਸਲਾਂ ਜਿਹੜੀਆਂ ਸੀ ਉਹ ਬਰਬਾਦ ਕਰਨੀਆਂ ਚਾਹੁੰਦੇ ਸੋ, ਅਸੀਂ ਉਹ ਕਦੇ ਵੀ ਨਹੀਂ ਹੋਣ ਦੇਵਾਂਗੇ। ਸਾਡੇ ਕਿਸਾਨ ਜਿਹੜੇ ਨੇ ਇਹ ਰੇਤਾ ਵੀ ਖੁਦ ਕੱਢਣਗੇ ਔਰ ਆਪਣੀ ਮਜ਼ਦੂਰ ਜਿਹੜੇ ਕਹੀ ਬਾਲਟੀ ਨਾਲ ਕੱਢਣਗੇ। ਸੋ ਇਹ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ, ਕਿਤੇ ਵੀ ਅੱਜ 12 ਦਿਨ ਹੋ ਗਏ ਸਾਡੇ ਕਿਸਾਨਾਂ ਦੇ ਫਸਲਾਂ ਡੁੱਬਿਆਂ ਨੂੰ, ਕਿਤੇ ਵੀ ਪੰਜਾਬ ਦੇ ਵਿੱਚ ਇਹਨਾਂ ਗੇੜਾ ਨਹੀਂ ਲਾਇਆ, ਕਿਸੇ ਦਾ ਜਾਇਜ਼ਾ ਨਹੀਂ ਲਿਆ।
ਇਹਨੇ ਹੜ੍ਹ ਪੀੜਤ ਕਿਸਾਨ ਸੰਘ ਦੇ ਸੂਬਾ ਪ੍ਰਧਾਨ ਜਿਹੜਾ ਕਿ ਆਪਦਾ ਰੋਸ ਜਤਾਉਣਗੇ, ਲਗਾਤਾਰ ਉਹਨਾਂ ਵੱਲੋਂ ਧਰਨੇ ਪ੍ਰਸ਼ਾਸਨ ਵੀ ਕੀਤੇ ਗਏ, ਪਰ ਉਸ ਦੇ ਬਾਵਜੂਦ ਵੀ ਜਿਹੜਾ ਪ੍ਰਸ਼ਾਸਨ ਨੇ ਉਹਨਾਂ ਵੱਲ ਧਿਆਨ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਨੂੰ ਇਹ ਜਿਹੜਾ ਵੱਡਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੱਟੀ ਤੋਂ ਬਲਜੀਤ ਸਿੰਘ, PTC news.